ईद उल फितर ਦੇ ਪਵਿੱਤਰ ਤਿਹਾੜੀ ਦੇ ਮੌਕੇ ਤੇ ਮੋਹਾਲੀ ਸ਼ਹਿਰ ਵਿੱਚ ਮੁਸਲਿਮ ਭਾਈਚਾਰੇ ਵੱਲੋਂ Eid ਦਾ ਤਿਹਾੜੀ ਬਹੁਤ ਹੀ ਧੂਮ-ਧਾਮ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਤੇ ਮੋਹਾਲੀ ਨਗਰ ਨਿਗਮ ਅਧੀਨ ਪੈਂਦੇ ਪਿੰਡ ਮਟੌਰ ਵਿਖੇ ਸਥਿਤ ਮਸਜਿਦ ਵਿਖੇ ਰਜਿਸਟਰਡ ਨੂਰਾਨੀ ਮਸਜਿਦ ਮੁਸਲਿਮ ਵੈਲਫੇਅਰ ਕਮੇਟੀ ਵੱਲੋਂ Eid ਦੇ ਮੌਕੇ ਤੇ ਇੱਕ ਸ਼ਾਨਦਾਰ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸਥਾਨਕ ਵਿਧਾਇਕ ਕੁਲਵੰਤ ਸਿੰਘ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਪਰਸਨ ਪ੍ਰਭਜੋਤ ਕੌਰ ਸਮੇਤ ਵੱਡੀ ਗਿਣਤੀ ਵਿੱਚ ਪਤਵੰਤਿਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਨੂਰਾਨੀ ਮਸਜਿਦ ਮੁਸਲਿਮ ਭਲਾਈ ਕਮੇਟੀ ਦੇ ਮੌਜੂਦਾ ਪ੍ਰਧਾਨ ਜਗਦੀਸ਼ ਖਾਨ ਜੱਗੀ ਉਪ ਪ੍ਰਧਾਨ ਸITAR ਖਾਨ ਮੁਖ ਸਲਾਹਕਾਰ ਸੋਦਾਗਰ ਖਾਨ ਜਨਰਲ ਸਕਤਰ सलीम ਖਾਨ ਅਤੇ ਚੇਅਰਮੈਨ ਰਸੀਦ ਖਾਨ ਬਿੱਲਾ ਨੇ ਪ੍ਰੋਗਰਾਮ ਵਿੱਚ ਮੌਜੂਦ ਰਹੇ ਜੀ ਸਭ ਤੋਂ ਪਹਿਲਾਂ ਸਾਡੀ ਨੂਰਾਨੀ ਮੁਸਲਮਾਨ ਬੈਲ ਕਮੇਟੀ ਮਟੌਰ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਪਿੰਡ ਵਾਸੀਆਂ ਨੂੰ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਇਹ ਜਿਹੜੀ ਸਾਡੀ ਈਦ ਦਾ ਪ੍ਰੋਗਰਾਮ ਜਿਹੜਾ ਤੁਸੀਂ ਇੱਥੇ ਹੋਇਆ ਆਪਣਾ ਨੂਰਾਨੀ ਮਸਜਿਦ ਕਮੇਟੀ ਮਟੌਰ ਹੈ ਜੀ ਇਹ ਮਸਜਿਦ ਇੱਥੇ ਆਪਣੀ ਬਣੀ ਹੋਈ ਜੀ ਤੇ ਮਸਜਿਦ ਦਾ ਕੰਮ ਸਾਡੇ ਵਿੱਚੋਂ ਫੋਨ ਫਾਈਨਲ ਹੋ ਗਿਆ ਸਾਡੇ ਕੀ ਜੀ ਮੰਦਰ ਦਾ ਜੀ ਇੱਥੇ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਈਦ ਮਨਾਈਏ ਤੇ ਸਾਡਾ ਭਾਈਚਾਰਾ ਬਹੁਤ ਬਹੁਤ ਵਧੀਆ ਜੀ ਇੱਥੇ ਬਿਲਕੁਲ ਕੈਮ ਹੈ ਜੀ ਸਾਡੇ ਸਰਦਾਰ ਸਾਹਿਬ ਗੁਰਬਖਸ਼ ਸਿੰਘ ਜੀ ਸਾਡੇ ਮਾਰਕਿਸ਼ਨ ਜੀ ਤੇ ਹੋਰ ਸਾਰੇ ਭਾਈਚਾਰੇ ਨੇ ਸਾਨੂੰ ਇੱਥੇ ਆ ਕੇ ਈਦ ਦੀ ਮੁਬਾਰਕਾਂ ਦਿੱਤੀਆਂ ਮੈਂ ਇਹਨਾਂ ਦਾ ਇੱਥੇ ਆਉਣ ਦੇ ਆਪਣੀ ਕਮਿਊਨਿਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰ ਕੋਨ ਮੁੱਖ ਮਹਿਮਾਨ ਆਏ ਸੀ ਔਰ ਕੀ ਡਿਮਾਂਡ ਕੀਤੀ ਉਹ ਨਜ਼ਰ ਰੱਖੀ ਜੀ ਸਾਡੇ ਕੋਲ ਸਾਡੇ ਹਲਕਾ ਵਿਧਾਇਕ ਸਰਦਾਰ ਕਰਵਨ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ ਉਹਨਾਂ ਨੇ ਸਾਡੀਆਂ ਦੋਖਸ ਗਰੀਪਾਂ ਨੂੰ ਸੁਣਿਆ ਜੀ ਪਹਿਲਾਂ ਵੀ ਸਾਡੇ ਮਸਲੇ ਹੱਲ ਕੀਤੇ ਨੇ ਤੇ ਹੁਣ ਵੀ ਉਹ ਵਾਦਾ ਕਰਕੇ ਗਏ ਨੇ ਕਿ ਅਗਲੀ ਈਦ ਤੋਂ ਪਹਿਲਾਂ ਪਹਿਲਾਂ ਸਾਰੇ ਮਸਲੇ ਜਿਹੜੀਆਂ ਅਸੀਂ ਮੰਗਾ ਮੰਗੀਆਂ ਨੇ ਉਹ ਪੂਰੀ ਹੋ ਜਾਣਗੇ ਸਾਡੀ ਮੰਗ ਤਾਂ ਜੀ ਬਸ ਇੱਕੋ ਇੱਕ ਤਾਂ ਸਾਡੇ ਕੋਲੇ ਤੇ ਮਸਜਿਦ ਦੀ ਥੋੜੀ ਜਗ੍ਹਾ ਘਟੇ ਜੀ ਵੀ ਅਸੀਂ ਉਹਨਾਂ ਕੋਲ ਮੰਗ ਰੱਖੀਏ ਸਾਡੇ ਭਾਈ ਚਰੇ ਨੇ ਕਿ ਸਾਡੇ ਕੋਲ ਉਧਰ ਜਗ੍ਹਾ ਪਈ ਹੈ ਜੀ ਸਾਨੂੰ ਵੱਡੀ ਮਸਜਿਦ ਦੀ ਲੋੜ ਹੈ ਕਿਉਂਕਿ ਸਾਰੀ ਮੁਹਾੜੀ ਤੋਂ ਜਿੰਨੇ ਵੀ ਵਰਕਰ ਬਾਹਰ ਹੋ ਮਤਲਬ ਸਾਡੇ ਨੋ ਅਜੀਪਰ ਇਹ 70 70 ਇਹ ਆਪਣਾ ਇੰਡਸਟਰੀ ਚ 2000 ਦੇ ਕਰੀਬ ਹਾਂਜੀ ਉਹ 2000 ਤੋਂ ਵੱਧ ਬੰਦੇ ਸਾਡੇ ਕੋਲ ਰਹੇ ਰਹੇ ਨੇ ਤੇ ਮੇਰੀ ਰਿਕੁਐਸਟ ਉਹਨਾਂ ਨੇ ਮੰਨੀ ਵੀ ਹੈ ਕਰਮੰਦੀ ਨੇ ਉਹਨਾਂ ਨੇ ਵਾਦਾ ਵੀ ਕਰਿਆ ਜੀ ਸਾਡੀ ਕਮੇਟੀ ਦੇ ਨਾਲ ਕਿ ਅਗਲੀ ਈਦ ਤੋਂ ਪਹਿਲਾਂ ਤੁਹਾਡੀ ਇਹ ਸਮੱਸਿਆ ਦਾ ਹੱਲ ਕਰ ਦਿੱਤਾ ਜਾਊਗਾ ਠੀਕ ਹਾਂ ਸਰ ਕੀ ਕਹਿਣਾ ਚਾਹੋਗੇ ਇਸ ਦੇ ਬਾਕੀ ਪ੍ਰੋਗਰਾਮ ਹੈ ਜੇ ਸਵੇਰੇ ਆਪਣਾ ਇਹ ਪ੍ਰੋਗਰਾਮ ਬਾਕੀ ਕੀ ਕੀ ਪ੍ਰੋਗਰਾਮ ਅੱਗੇ ਕਰ ਜੀ ਈਦ ਤੋਂ ਵੀ ਤਾਂ ਈਦ ਤੋਂ ਬਾਅਦ ਜਿਹੜਾ ਸਾਡਾ ਪ੍ਰੋਗਰਾਮ ਹੈ ਜੀ ਇਹ ਇਨਸਰਟਿਵ ਬਹੁਤ ਵਧੀਆ ਤਰੀਕੇ ਨਾਲ ਮਤਲਬ ਪੂਰੀ ਹੋ ਚੁੱਕੀ ਹੈ ਜੀ ਤੇ ਸਾਡਾ ਪ੍ਰੋਗਰਾਮ ਇਹ ਜੀ ਵੀ ਹੁਣ 11 ਵਜੇ ਸਾਡੀ ਕਮੇਟੀ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਭਾਈਚਾਰੇ ਦੇ ਸਹਿਯੋਗ ਦੇ ਨਾਲ ਦੀਪ ਸ੍ਰੋਤੀ ਦੇ ਕੋਲ ਆਪਣਾ ਗੋੜ ਚੌਕ ਤੇ ਖੀਰ ਦਾ ਲੰਗਰ ਲਾਇਆ ਹੋਈ ਜੀ 11 ਵਜੇ ਤੋਂ ਚੱਲੂ ਹੈ ਜੀ ਤੇ ਸ਼ਾਮ ਨੂੰ 5 ਵਜੇ ਤੱਕ ਇਨਸ਼ਾਅੱਲਾ ਜਦੋਂ ਤੱਕ ਉਹਨਾਂ ਦੀ ਅੱਲਾ ਦੀ ਮਨਜ਼ੂਰੀ ਹੋਊਗੀ ਜੀ ਚੱਲੂਗਾ ਜੀ ਇਸ ਤਰ੍ਹਾਂ ਦੇ ਇਹ ਦੇ ਮੌਕੇ ਤੇ ਕੀ ਸੰਦੇਸ਼ ਜਿਹੜਾ ਜੀ ਮੈਂ ਸਾਰੇ ਭਾਈਚਾਰੇ ਨੂੰ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਸਭ ਅੱਲਾ ਦੇ ਬੰਦੇ ਆ ਜੀ ਇੱਕ ਪਿਤਾ ਇੱਕ ਇੱਕ ਕੇ ਹਮਸਫਰ ਹਾਂ ਸੋ ਸਾਰਿਆਂ ਨੂੰ ਆਪਣੇ ਭਾਈਚਾਰੇ ਨੂੰ ਕਾਇਮ ਰੱਖਣਾ ਚਾਹੀਦਾ ਜੀ ਮਿਲ-ਜੁਲ ਕੇ ਰਹਿਣਾ ਚਾਹੀਦਾ ਜੀ ਆਪਣੇ ਸਾਰੇ ਤਿਉਹਾਰ ਮਿਲ-ਜੁਲ ਕੇ ਮਨਾਉਣੇ ਚਾਹੀਦੇ ਆ ਸਾਡੇ ਬਾਲਕੀ ਸਿੰਘ ਜੀ ਸਰਟੀਕਰ ਬਖਸ਼ ਜੀ ਸਾਡੇ ਕੋਲ ਆਪਣਾ ਆਪਣਾ ਮੰਦਿਰ ਕਮੇਟੀ ਤੋਂ ਸਾਡੇ ਕੋਲ ਪਹੁੰਚੇ ਹੋਏ ਨੇ ਉਹਨਾਂ ਤੋਂ ਬਿਨਾਂ ਸਾਡੇ ਕੋਲ ਪਹਿਲਾਂ ਆਪਣਾ ਗੁਰਦੁਆਰਾ ਕਮੇਟੀ ਦੇ ਵੀ ਕੋਈ ਬੰਦੇ ਆਏ ਨੇ ਤੇ ਸਾਰੇ ਮਸਲਿਦਾਰਮਾਂ ਦੇ ਸਾਡੇ ਕੋਲ ਬੰਦੇ ਆਏ ਨੇ ਤੇ ਮੈਂ ਉਹਨਾਂ ਦਾ ਆਪਣੀ ਕਮੇਟੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦਾ ਜੀ ਸਾਰਿਆਂ ਨੂੰ ਮਿਲ-ਜੁਲ ਕੇ ਰਹਿਣਾ ਚਾਹੀਦਾ ਜੀ ਪੂਰੀ ਦੇਸ਼ ਨੂੰ ਥੈਂਕ ਯੂ ਸਰ